ਜਿਹੜੀ ਗੁਰੂ ਨਾਨਕ ਦੇਵ ਜੀ ਦੀ ਆਪਾਂ ਜਿਹੜੀ ਫੋਟੋ ਹੈ, ਜਿਹੜੀ ਆਪਾਂ ਸਾਰਿਆਂ ਦੇ ਘਰਾਂ 'ਚ ਸਾਨੂੰ ਮਿਲਦੀ ਹੈ, ਉਹ ਭਾਈ ਸ਼ੋਭਾ ਸਿੰਘ ਜੀ ਨੇ ਆਪਣੀ ਫੋਟੋ ਨੂੰ ਗੁਰੂ ਨਾਨਕ ਦੇਵ ਜੀ ਦੀ ਫੋਟੋ ਬਣਾ ਕੇ ਕੀਤਾ ਵਾ, ਇੱਕ ਪ੍ਰੋਪਾਗੈਂਡਾ ਚਲਾਇਆ।
ਹਾਂਜੀ, ਬਿਲਕੁਲ ਜੀ ਜੀ, ਓਕੇ,
ਅਤੇ ਉਹ ਮਤਲਬ ਇੱਕ ਵੀਡੀਓ ਸੀਗੀ, ਉੱਤੇ ਐਡ ਵੀ ਚੱਲ ਰਹੀ ਸੀਗੀ ਬਕਾਇਦਾ, ਅਤੇ ਕਿ ਸਾਨੂੰ ਬੇਵਕੂਫ ਬਣਾਇਆ ਗਿਆ ਪੂਰਾ ਸਾਲੋ ਸਾਲ ਆਪਾਂ ਬੇਵਕੂਫ ਬਣੀ ਗਏ ਹਾਂ।
ਅੱਛਾ, ਓਕੇ,
ਤੁ ਤੁਸੀਂ ਐਜ਼ ਅ ਪੇਂਟਰ, ਤੁਸੀਂ ਐਜ਼ ਐਨ ਆਰਟਿਸਟ, ਤੁਸੀਂ ਦੱਸ ਸਕਦੇ ਹੋ, ਤੁਸੀਂ ਭਾਈ ਸ਼ੋਭਾ ਸਿੰਘ ਜੀ ਦੀ ਵੀ ਫੋਟੋ ਦੇਖੀ ਹੋਏਗੀ ਉਹਨਾਂ ਦੀ, ਹੋਰ ਤੁਸੀਂ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਫੋਟੋ ਤਾਂ ਖੈਰ ਸਭ ਨੇ ਦੇਖੀ, ਤੁਸੀਂ ਵੀ ਦੇਖੀ ਹੈ।
ਹਾਂ ਜੀ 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 ਬਿਲਕੁਲ ਜੀ।
ਤੁਸੀਂ ਕੀ ਟੈਕਨੀਕਲੀ ਵੀ ਇਹ ਕਹਿ ਸਕਦੇ ਹੋ ਕਿ ਇਹ ਪੋਸ ਮਤਲਬ ਟੈਕਨੀਕਲੀ ਇਹ ਸੱਚੀ ਸੱਚ ਹੈ ਜਾਂ ਨਹੀਂ ਹੈ?
ਦੇਖੋ, ਜਿਹੜੀ ਇਹ ਪ੍ਰੋਪੋਗੰਡਾ ਹੋ ਰਿਹਾ ਜਾਂ ਉਹਦੇ ਬਾਰੇ ਮਿੱਥ ਕਹਿ ਲਓ ਜਾਂ ਉਹਦੇ ਬਾਰੇ ਕੁਛ ਬਣਾਈਆਂ ਜਾ ਰਹੀਆਂ ਨੇ ਗੱਲਾਂ, ਮੈਂ ਸਹਿਮਤ ਨਹੀਂ ਇਸ ਗੱਲ ਬਾਰੇ ਵੀ ਸਰਦਾਰ ਸੋਭਾ ਸਿੰਘ ਜੀ ਨੇ ਆਪਣੀ ਫੋਟੋ ਨੂੰ ਲੈ ਕੇ ਕਿਸੇ ਗੁਰੂ ਸਾਹਿਬ ਦਾ ਚਿੱਤਰ ਬਣਾਇਆ ਹੋਵੇ। ਠੀਕ ਆ, ਉਹਨਾਂ ਦੀ ਰਿਜ਼ੈਂਬਲਿੰਗ ਜ਼ਰੂਰ ਹੋ ਸਕਦੀ ਆ। ਸੋਭਾ ਸਿੰਘ ਜੀ ਨੇ ਜੇ ਗੁਰੂ ਨਾਨਕ ਸਾਹਿਬ ਦਾ ਚਿੱਤਰ ਬਣਾਇਆ ਤਾਂ ਉਹਨਾਂ ਨੇ ਆਪ ਦੇ ਜਿਹੜੇ ਰੀਅਲਿਸਟਿਕ ਦੇ ਟੱਚ ਸੀ, ਜਿਹੜੇ ਸਾਡੇ ਚਿਹਰੇ ਦੇ ਹਾਵ ਭਾਵ ਸੀ, ਹੋ ਸਕਦਾ ਉਹਦਾ ਇਨਫਲੂਐਂਸ ਲਿੱਤਾ।
ਹੂੰ
ਪਰ ਉਸ ਤੋਂ ਪਹਿਲਾਂ ਦੇ ਜਿਹੜੇ ਸਾਡੇ ਕੋਲੇ ਚਿੱਤਰ ਦੇਖਣ ਨੂੰ ਮਿਲਦੇ ਆ, ਜਦੋਂ ਕਿਉਂਕਿ ਦਾਰ ਜੀ ਦਾ, ਸਰਦਾਰ ਸੋਭਾ ਸਿੰਘ ਜੀ ਦਾ ਜਿਹੜਾ ਜਨਮ ਆ ਉਹ ਉੱਨੀ ਸੌ ਇੱਕ ਦਾ।
ਜੀ।
ਮੈਂ ਪਹਿਲਾਂ ਆਪਾਂ ਜਿਵੇਂ ਜ਼ਿਕਰ ਕੀਤਾ ਕਿਸ਼ਨਕੋਟ ਮੰਦਿਰ ਦਾ, ਉਹਦੇ ਵਿੱਚ ਅਠਾਰਾਂ ਸੌ ਤੀਹ ਦਾ ਕੰਮ ਹੋਇਆ ਹੋਇਆ ਜੀ।
ਹੂੰ
ਜੋ ਗੁਰੂ ਨਾਨਕ ਸਾਹਿਬ ਦਾ ਚਿੱਤਰ ਬਾਲਾ ਔਰ ਮਰਦਾਨਾ ਨਾਲ ਬੈਠੇ ਆ, ਸੋਭਾ ਸਿੰਘ ਜੀ ਨੇ ਤਿਆਰ ਕੀਤਾ, ਉਹ ਅਠਾਰਾਂ ਸੌ ਤੀਹ ਦੇ ਵਿੱਚ ਉਸ ਮੰਦਿਰ ਦੇ ਵਿੱਚ ਬਣਿਆ ਹੋਇਆ, ਜੋ ਅੱਜ ਵੀ ਅਸੀਂ ਦੇਖ ਸਕਦੇ ਹਾਂ। ਉਦੋਂ ਤਾਂ ਸੋਭਾ ਸਿੰਘ ਜੀ ਹੈ ਨਹੀਂ ਸੀ।
ਹੂੰ
ਉਦੋਂ ਅਸੀਂ ਕਿਵੇਂ ਕਹਿ ਸਕਦੇ ਹਾਂ ਵੀ ਸੋਭਾ ਸਿੰਘ ਜੀ ਨੇ ਆਪਣੀ ਸ਼ਕਲ ਨੂੰ ਗੁਰੂ ਨਾਨਕ ਸਾਹਿਬ ਦਾ ਰੂਪ ਦਿੱਤਾ?
ਅੱਛਾ, ਸੇਮ ਹੈ ਫੋਟੋ।
ਬਿਲਕੁਲ ਸੇਮ ਆ ਜੀ। ਉਹ ਮੇਰੇ ਕੋਲ ਡਰਾਇੰਗਸ ਨੇ, ਮੇਰੇ ਕੋਲ ਫੋਟੋਗ੍ਰਾਫ ਨੇ, ਔਰ ਅੱਜ ਵੀ ਉਹ ਲਾਈਵ ਮਤਲਬ ਤੁਸੀਂ ਦੇਖ ਸਕਦੇ ਆ ਜਾ ਕੇ ਉਸ ਮੰਦਿਰ ਦੇ ਵਿੱਚ ਅਠਾਰਾਂ ਸੌ ਤੀਹ ਦਾ ਬਣਿਆ ਹੋਇਆ ਚਿੱਤਰ ਗੁਰੂ ਨਾਨਕ ਸਾਹਿਬ ਦਾ, ਬਾਲਾ ਔਰ ਮਰਦਾਨਾ ਨਾਲ ਬੈਠੇ ਨੇ।
ਜੀ।
ਠੀਕ ਆ, ਜਦੋਂ ਸਰਦਾਰ ਸੋਭਾ ਸਿੰਘ ਜੀ ਦਾ ਸਮਾਂ ਆਇਆ, ਪ੍ਰਿੰਟ ਮੀਡੀਆ ਸਾਡੇ ਸਾਹਮਣੇ ਆ ਚੁੱਕਿਆ ਸੀ।
ਹੂੰ
ਉਹਨਾਂ ਨੇ ਉਸ ਜਿਹੜੀਆਂ ਆਪਣੀਆਂ ਪੇਂਟਿੰਗਸ ਬਣਾਈਆਂ, ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਇੱਕ ਪ੍ਰਿੰਟਾਂ ਦਾ ਇਸਤੇਮਾਲ ਕੀਤਾ। ਆਪਣੀਆਂ ਪੇਂਟਿੰਗਾਂ ਦੇ ਪ੍ਰਿੰਟ ਬਣਾਏ, ਲੋਕਾਂ ਦੇ ਘਰ ਘਰ ਤੱਕ ਪਹੁੰਚ ਗਏ।
ਜੀ। ਜੀ।
ਉਸ ਤੋਂ ਪਹਿਲਾਂ ਸਿਰਫ ਅਸੀਂ ਜਾਂ ਤਾਂ ਗੁਰਦੁਆਰਾ ਸਾਹਿਬ ਜਾਂ ਮੰਦਰਾਂ ਜਾਂ ਮਤਲਬ ਮਸਜਿਦਾਂ ਦੇ ਵਿੱਚ ਕਿਤੇ ਵੀ ਜਿੱਥੇ ਵੀ ਕੋਈ ਇਤਿਹਾਸਕ ਬਿਲਡਿੰਗ ਹੁੰਦੀ, ਉਹਦੇ ਵਿੱਚ ਗੁਰੂ ਨਾਨਕ ਸਾਹਿਬ ਦਾ ਚਿੱਤਰ ਦੇਖਣ ਨੂੰ ਮਿਲਦਾ ਸੀ।
ਜੀ।
ਪਰ ਗੁਰਦਾਰ ਜੀ ਨੇ ਉਹ ਚੀਜ਼ ਲੋਕਾਂ ਸਾਹਮਣੇ ਕੈਲੰਡਰ ਦੇ ਰੂਪ 'ਚ ਲਿਆਂਦੀ।
ਜੀ।
ਹੋ ਸਕਦਾ ਹਰ ਘਰ ਦੇ ਵਿੱਚ ਆਉਣ ਕਰਕੇ ਉਹਨਾਂ ਨੂੰ ਲੱਗਿਆ ਵੀ ਪਤਾ ਨਹੀਂ ਇਹ ਸੋਭਾ ਸਿੰਘ ਜੀ ਦੇ ਆਪਣੀਆਂ ਪੇਂਟਿੰਗ ਦੀਆਂ ਫੋਟੋ ਦੇ ਚਿੱਤਰ ਬਣਾ ਬਣਾ ਕੇ ਲੋਕਾਂ ਸਾਹਮਣੇ ਪੇਸ਼ ਕਰ ਰਹੇ ਨੇ।
ਜੀ।
ਰਿਜ਼ੈਂਬਲਿੰਗ ਜ਼ਰੂਰ ਹੁੰਦੀ ਹੈ, ਕਿਉਂਕਿ ਉਹਨਾਂ ਨੇ ਰੀਅਲਿਸਟਿਕ ਦੇ ਕੰਮ ਕੀਤੇ ਆ, ਤਾਂ ਰੀਅਲਿਸਟਿਕ ਤਾਂ ਕਿਸੇ ਨਾ ਕਿਸੇ ਨਾਲ ਉਹ ਚਿਹਰਾ ਮੇਲ ਖਾ ਹੀ ਸਕਦਾ।
ਹੂੰ ਜੀ।
ਹੁਣ ਹੋ ਸਕਦਾ ਮੈਂ ਮੇਰੀਆਂ ਕੁਛ ਪੇਂਟਿੰਗਸ ਇੱਦਾਂ ਦੀਆਂ ਜਿਹੜੀਆਂ ਮੈਂ ਖੁਦ ਹੀ ਮਾਡਲ ਕਰਕੇ ਪੇਂਟਿੰਗਾਂ ਤਿਆਰ ਕਰਦਾ।
ਹੂੰ
ਜ਼ਰੂਰੀ ਨਹੀਂ ਵੀ ਉਹ ਗੁਰੂ ਸਾਹਿਬ ਦੀਆਂ ਪੇਂਟਿੰਗਸ ਹੋਣਗੀਆਂ, ਮੇਰੇ ਕੁਛ ਇੰਡੀਅਨ ਮੈਥੋਲੋਜੀਕਲ ਸਬਜੈਕਟਸ ਨੇ, ਕੁਛ ਰਾਗਾਂ ਦੇ ਉੱਪਰ ਮੇਰੀ ਇੱਕ ਸੀਰੀਜ਼ ਬਣੀ ਆ ਮਨੀਏਚਰ ਪੇਂਟਿੰਗ ਦੇ ਵਿੱਚ, ਉਹਦੇ ਵਿੱਚ ਮੈਂ ਖੁਦ ਨੂੰ ਮਾਡਲ ਕੀਤਾ, ਕਿਉਂਕਿ ਮੈਨੂੰ ਮੇਰੀ ਏਜ ਦੇ ਵੀ ਕਰੈਕਟਰ ਚਾਹੀਦੇ ਹੁੰਦੇ ਆ, ਮੇਰੀ ਏਜ ਤੋਂ ਪਹਿਲਾਂ ਦੇ ਵੀ ਚਾਹੀਦੇ ਆ, ਮੇਰੀ ਏਜ ਤੋਂ ਬਾਅਦ ਦੇ ਵੀ ਕਰੈਕਟਰ ਚਾਹੀਦੇ ਆ।
ਠੀਕ ਹੈ। ਠੀਕ ਹੈ। ਤੁਸੀਂ ਫਿਰ ਆਪਣੇ ਬੱਚਿਆਂ ਦੀ ਵੀ ਤੁਸੀਂ ਯੂਜ਼ ਕਰ ਲੈਂਦੇ ਹੋ।
ਫਿਰ ਹਾਂ ਬਿਲਕੁਲ ਜੀ, ਮੈਂ ਮਾਡਲ ਕਰਦਾ ਜੀ ਉਹਨਾਂ ਨੂੰ। ਮੈਨੂੰ ਕਿਤੇ ਡਰਾਇੰਗ ਦੀ ਲੋੜ ਪੈਂਦੀ ਹੈ ਤਾਂ ਨੈਚੁਰਲੀ ਆ ਮੈਨੂੰ ਕਿਤੋਂ ਨਾ ਕਿਤੋਂ ਉਹਦਾ ਹਾਂ ਰੈਫਰੈਂਸ ਲੈਣਾ ਹੀ ਪੈਣਾ ਜੀ।
ਅੱਛਾ ਜੀ। ਇੰਸਪੀਰੇਸ਼ਨ ਚਾਹੀਦੀ ਹੈ।
ਇਸ ਕਰਕੇ ਮੈਂ ਇਸ ਚੀਜ਼ ਨੂੰ ਨਹੀਂ ਸਹੀ ਕਹਿ ਸਕਦਾ ਵੀ ਦਾਰ ਜੀ ਨੇ ਆਪਦੀਆਂ ਫੋਟੋਗ੍ਰਾਫ ਤੋਂ ਜਾਂ ਆਪਦੀ ਮਾਡਲ ਕਰਕੇ ਗੁਰੂ ਨਾਨਕ ਸਾਹਿਬ ਦੇ ਚਿੱਤਰ ਬਣਾਏ ਆ।
ਮਤਲਬ
ਨਹੀਂ,
ਮਤਲਬ ਰਿਜ਼ੈਂਬਲੈਂਸ ਹੋ ਵੀ ਸਕਦੀ ਹੈ, ਲੇਕਿਨ ਲੇਕਿਨ ਉਸ ਨੀਅਤ ਨਾਲ ਨਹੀਂ ਕੀਤਾ ਗਿਆ।
ਰਿਜ਼ੈਂਬਲਿੰਗ ਹੋ ਸਕਦੀ ਹੈ ਬਿਲਕੁਲ।
ਔਰ ਕਿਉਂਕਿ ਮੈਨੂੰ ਵੀ ਨਹੀਂ ਸਮਝ ਆਇਆ ਕਿ ਅਗਰ ਕਰ ਕੀਤਾ ਵੀ ਤੇ ਉਹਨਾਂ ਨੂੰ ਮਿਲੇਗਾ ਕੀ ਇਹਦੇ ਨਾਲ?
ਨਹੀਂ ਬਿਲਕੁਲ ਜੀ, ਬਿਲਕੁਲ। ਦੇਖੋ, ਉਹਨਾਂ ਨੇ ਆਪਣੀ, ਉਹਨਾਂ ਦੀ ਇੱਕ ਬੁੱਕ ਆ ਕਲਾ ਵਾਹਿਗੁਰੂ ਦੀ, ਉਹਨਾਂ ਦੇ ਵਿੱਚ ਉਹਨਾਂ ਨੇ ਖਾਸ ਤੌਰ 'ਤੇ ਮੈਂਸ਼ਨ ਕੀਤਾ ਇਸ ਗੱਲ ਨੂੰ ਵੀ ਕਦੀ ਵੀ ਮੈਂ ਕਿਸੇ ਵੀ ਗੁਰੂ ਸਾਹਿਬਾਨ ਦਾ ਚਿੱਤਰ ਨਹੀਂ ਬਣਾਇਆ, ਮੈਂ ਸਿਰਫ ਉਹਨਾਂ ਦੀ ਜਿਹੜੀ ਸ਼ਖਸੀਅਤ ਸੀ ਉਹਨਾਂ ਨੂੰ ਲੋਕਾਂ ਸਾਹਮਣੇ ਪੇਸ਼ ਕਰਨ ਦਾ ਯਤਨ ਕੀਤਾ।
ਹੂੰ ਹੂੰ ਹੂੰ
ਔਰ ਮੇਰੀ ਇੱਕ ਸਿਰਫ ਕੋਸ਼ਿਸ਼ ਆ, ਨਾ ਕਿ ਜੋ ਮੈਂ ਕਿਹਾ ਜੋ ਮੈਂ ਬਣਾਇਆ ਉਹੀ ਗੁਰੂ ਨਾਨਕ ਆ, ਸਿਰਫ ਜੋ ਮੈਂ ਮਹਿਸੂਸ ਕੀਤਾ ਉਹ ਲੋਕਾਂ ਸਾਹਮਣੇ ਪੇਸ਼ ਕੀਤਾ।
ਜੀ।
ਕੋਈ ਮੰਨੇ ਨਾ ਮੰਨੇ, ਉਹਨਾਂ ਨੇ ਕਦੀ ਨਹੀਂ ਕਿਤੇ ਵੀ ਉਹਨਾਂ ਦੀ ਲਿਖਤ ਦੇ ਵਿੱਚ ਆਉਂਦਾ ਵੀ ਤੁਸੀਂ ਇਹਦੀ ਪੂਜਾ ਕਰਨੀ ਆ।
ਜੀ। ਕਿ ਇਹੀ ਨੇ। ਜੀ।
ਸਿਰਫ ਉਹਨਾਂ ਨੇ ਜੋ ਉਹਨਾਂ ਦੇ ਅੰਦਰ ਵਸਿਆ ਹੋਇਆ ਗੁਰੂ ਨਾਨਕ ਸੀ, ਉਹਨਾਂ ਦੇ ਅੰਦਰ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ, ਦਸ ਗੁਰੂ ਸਾਹਿਬਾਨ ਜਾਂ ਹੋਰ ਜਿੰਨੇ ਵੀ ਸਾਡੇ ਸਿੱਖ ਧਰਮ ਨਾਲ ਜਾਂ ਸਾਡੇ ਪੀਰ ਪੈਗੰਬਰ ਹੋਇਆ, ਉਹਨਾਂ ਨੂੰ ਪੇਂਟ ਕੀਤਾ। ਤਾਂ ਸਿਰਫ ਉਹਨਾਂ ਨੇ ਜੋ ਅੰਦਰ ਮਹਿਸੂਸ ਕੀਤਾ, ਉਹਨਾਂ ਨੂੰ ਪੜ੍ਹਿਆ, ਉਹਨਾਂ ਨੂੰ ਸਮਝਿਆ, ਉਹ ਸਾਹਮਣੇ ਪੇਸ਼ ਕੀਤਾ ਸਾਡੇ।
ਜੀ।